ਗੁਰੂ ਕੇ ਪਿਆਰਿਓ, ਇਹ ਸਾਡੇ ਜੋ ਸ਼ਹੀਦ ਨੇ, ਯਾਦ ਰੱਖਿਓ ਜੀ, ਪੂਰੇ ਵਿਸ਼ਵ ਦੇ ਵਿੱਚ ਐਸੇ ਸ਼ਹੀਦ ਨਹੀਂ ਮਿਲ ਸਕਦੇ। ਪਰ ਮੈਂ ਇੱਕ ਚੀਜ਼ ਇੱਥੇ ਤੁਹਾਨੂੰ ਕਹਿਣੀ ਚਾਹਾਂਗਾ, ਅੱਜ ਜਿੰਨਾ ਕ੍ਰਿਸਚੀਅਨਸ ਨੇ ਪ੍ਰੋਪਰ ਤਰੀਕੇ ਦੇ ਨਾਲ ਕ੍ਰਿਸਚੈਨਿਟੀ ਨੂੰ ਪ੍ਰਚਾਰਿਆ ਤੇ ਕ੍ਰਿਸਚੈਨਿਟੀ ਅੱਜ ਦੁਨੀਆ ਦਾ ਜਿਹੜਾ ਉਹ ਨੰਬਰ ਵਨ ਧਰਮ ਬਣ ਗਈ। ਕ੍ਰਿਸਚਨ ਤੇ ਇਹ ਕਹਿੰਦੇ ਆ ਕਿ ਜੇ ਕਿਤੇ ਸਾਡੇ ਕੋਲ ਸਿੱਖ ਇਤਿਹਾਸ ਵਰਗਾ ਇਤਿਹਾਸ ਔਰ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਮਹਾਨ ਖਜ਼ਾਨਾ ਹੁੰਦਾ ਤਾਂ ਅਸੀਂ ਦੁਨੀਆ ਤੇ ਕੋਈ ਵੀ ਇਨਸਾਨ ਐਸਾ ਨਹੀਂ ਛੱਡਣਾ ਸੀ ਜਿਹੜਾ ਕ੍ਰਿਸਚੈਨਿਟੀ 'ਚ ਨਾ ਆਂਦਾ। ਪਰ ਸਿੱਖਾਂ ਦੇ ਕੋਲ ਐਸਾ ਮਹਾਨ ਖਜ਼ਾਨਾ ਹੈ, ਪਰ ਅਜੇ ਤੱਕ ਮੈਨੂੰ ਇਹ ਦੱਸਿਓ ਪਿਆਰਿਓ, ਸਾਡੇ ਗੁਰੂ ਘਰਾਂ ਦੇ ਵਿੱਚ ਨੌਨ ਸਿੱਖ ਵੱਧ ਰਹੇ ਆ ਆਣਾ ਜਾਂ ਡੇ ਬਾਏ ਡੇ ਘਟ ਰਹੇ? ਹਾਂਜੀ, ਸਾਡੇ ਗੁਰੂ ਘਰਾਂ ਚੋਂ ਨੌਨ ਸਿੱਖਸ ਹੈ ਜਿਹੜੇ ਉਹ ਵੱਧ ਰਹੇ ਜਾਂ ਘਟ ਰਹੇ? ਈਵਨ then ਸਾਡੇ ਆਪਣੇ ਵੀ ਬੱਚੇ ਆ ਜਿਹੜੇ ਕਈ ਵਾਰ ਉਹ ਸਿੱਖੀ ਤੋਂ ਦੂਰ ਜਾ ਰਹੇ ਹੁੰਦੇ ਆ। ਸਾਨੂੰ ਆਪਣੇ ਬੱਚਿਆਂ ਦੇ ਬਾਰੇ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਸਿੱਖੀ ਨਾਲ ਜੋੜੀਏ। ਅੱਜ ਜੋ ਸਾਡਾ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਹੈ ਉਹ ਇਹੀ ਹੈ, ਕਿਉਂਕਿ ਆਪਣਾ ਇਤਿਹਾਸ ਤੇ ਆਪਣੀ ਗੁਰਬਾਣੀ ਦੀ ਵਿਚਾਰਧਾਰਾ ਆਪਣੇ ਬੱਚਿਆਂ ਤੱਕ ਪਹੁੰਚਾਉਣੀ ਹੈ। ਇਹ ਸੇਵਾ ਮੇਰੀ ਮੇਰੇ ਸਤਿਕਾਰਯੋਗ ਉਸਤਾਦ ਜੀ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਨੇ ਕਰੀਬ ਸੰਨ ਅਠਾਨਵੇਂ ਦੇ ਵਿੱਚ ਲਗਾਈ ਸੀ ਤੇ ਅਠਾਨਵੇਂ ਤੋਂ ਲੈ ਕੇ ਮੈਂ ਅੱਜ ਤੱਕ ਐਜ਼ ਏ ਗੁਰਮਤਿ ਟੀਚਰ ਜਿੱਥੇ ਵੀ ਜਾਂਦਾ ਉੱਥੇ ਹੀ ਸੇਵਾਵਾਂ ਨਿਭਾ ਰਿਹਾ। ਅੱਜ ਦਾ ਜਿਹੜਾ ਜ਼ਮਾਨਾ ਹੈ ਉਹਦੇ 'ਚ ਮੈਂ ਇਹ ਕਹਿ ਦੇਵਾਂ ਕਿ ਬੱਚਿਆਂ ਦੇ ਕੋਲ ਆਪਸ਼ਨਸ ਬਹੁਤ ਵੱਧ ਗਈਆਂ, ਆਪਸ਼ਨ ਬਹੁਤ ਵੱਧ ਗਈ ਹੈ। ਅੱਜ ਹਰ ਬੱਚੇ ਦੇ ਕੋਲ ਮੋਬਾਈਲ ਫੋਨ ਹੈ, ਮੋਬਾਈਲ ਫੋਨ 'ਚ ਇੰਟਰਨੈਟ ਹੈ। ਜਿੰਨਾ ਇੰਟਰਨੈਟ ਹੈ ਓਨੀਆਂ ਹੀ ਬੱਚਿਆਂ ਦੇ ਕੋਲ ਕੰਪਲਿਕੇਸ਼ਨ ਜ਼ਿਆਦਾ ਹੈ, ਘੱਟ ਨਹੀਂ ਹੈ, ਓਨਾ ਹੀ ਕਨਫਿਊਜ਼ਨ ਜ਼ਿਆਦਾ ਹੈ। ਅੱਜ ਸਾਨੂੰ ਆਪਣੇ ਬੱਚਿਆਂ ਨੂੰ ਸਹੀ ਸੇਧ ਦੇਣ ਦੇ ਵਾਸਤੇ, ਗੁਰਮਤਿ ਦੇ ਨਾਲ ਜੁੜਨ ਦੇ ਵਾਸਤੇ ਬਹੁਤ ਸਾਰੇ ਉਪਰਾਲੇ ਕਰਨ ਦੀ ਜ਼ਰੂਰਤ ਹੈ। ਤੇ ਇਸ ਲਈ ਮੈਂ ਐਂਡ ਦੇ ਵਿੱਚ ਇਹੀ ਕਹਾਂਗਾ, ਆਪਾਂ ਇਹ ਕੋਸ਼ਿਸ਼ ਜ਼ਰੂਰ ਕਰੀਏ ਕਿ ਸਾਡੇ ਬੱਚੇ ਤੇ ਅਸੀਂ ਗੁਰਮਤਿ ਦੇ ਨਾਲ ਜੁੜੇ ਰਹੀਏ। ਮੈਂ ਇੱਥੇ ਸਤਿਕਾਰਯੋਗ ਵੀਰ ਸਰਦਾਰ ਜਸਬੀਰ ਸਿੰਘ ਜੀ ਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਉਹ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਅੱਗੇ ਤੋਂ ਵੀ ਜਦੋਂ ਸਮਾਂ ਮਿਲੇਗਾ ਆਪ ਜੀ ਦੀ ਵੱਧ ਤੋਂ ਵੱਧ ਸੇਵਾ ਨਿਭਾਵਾਂਗਾ। ਸਾਰੀ ਸੰਗਤ ਦਾ, ਸਾਰੇ ਗੁਰੂ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਫਤਿਹ ਪ੍ਰਵਾਨ ਕਰਿਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।